ਕਿਸਾਨ ਦੋਸਤੋ, ਅੱਜ ਫਿਰ ਇੱਕ ਵਾਰੀ ਤੁਹਾਡਾ ਵਾਹ ਖੇਤੀ ਦੇ ਵਿੱਚ ਸਵਾਗਤ ਹੈ ਜੀ। ਰਾਜਪੁਰੇ ਦੇ ਵਿੱਚ ਮੇਲਾ ਲੱਗਾ ਹੋਇਆ, ਕਿਸਾਨ ਮੇਲਾ। ਪੰਜਾਬ ਦੀ ਜਿਹੜੀ ਧਰਤੀ ਹੈਗੀ ਹੈ, ਇਹ ਮੇਲਿਆਂ ਦੀ ਧਰਤੀ ਹੈਗੀ ਹੈ ਜੀ। ਇੱਥੇ ਸੱਭਿਆਚਾਰਕ ਮੇਲੇ ਵੀ ਲੱਗਦੇ ਆ ਤੇ ਕਿਸਾਨਾਂ ਦੇ ਸੰਬੰਧ ਵਿੱਚ ਖੇਤੀਬਾੜੀ ਦੇ ਮੇਲੇ ਵੀ ਲੱਗਦੇ ਹੈਗੇ ਆ ਜੀ। ਤੇ ਮੇਲੇ ਜੇ ਆਪਾਂ ਗੇੜਾ ਮਾਰੀਏ ਤੇ ਚਲੋ ਆਪਾਂ ਚੱਲਦੇ ਆ, ਤੁਹਾਨੂੰ ਦਿਖਾਉਨੇ ਆ ਜੀ ਮੇਲਾ। ਖੇਤੀਬਾੜੀ ਦਾ ਮੇਲਾ ਹੈਗਾ ਜੀ ਤੇ ਰਾਜਪੁਰੇ ਦੇ ਵਿੱਚ ਅਨਾਜ ਮੰਡੀ ਦੇ ਵਿੱਚ ਇਹ ਮੇਲਾ ਲੱਗਾ ਹੋਇਆ ਜੀ। ਇਹ ਸਭ ਤੋਂ ਪਹਿਲਾਂ ਦੇਖੀਏ ਜੀ ਕਰਤਾਰ ਟਰੈਕਟਰ ਵਾਲਿਆਂ ਦਾ ਜੀ, ਕਰਤਾਰ ਕੰਬਾਈਨ ਟਰੈਕਟਰ ਇਹਨਾਂ ਦਾ ਲੱਗਾ ਹੋਇਆ ਜੀ। ਇੱਥੇ ਕੰਬਾਈਨ ਵੀ ਹੈਗੀ ਹੈ ਜੀ ਇਹਨਾਂ ਦੀ, ਟਰੈਕਟਰ ਵੀ ਹੈ ਆ, ਤੁਸੀਂ ਦੇਖ ਸਕਦੇ ਹੋ। ਪੂਰਾ ਰਸ਼ ਹੈ, ਪੂਰਾ ਮੇਲਾ ਭਰਿਆ ਪਿਆ ਇੱਥੇ। ਦੁਪਹਿਰ ਦਾ ਟਾਈਮ ਹੈ, ਚੱਲ ਰਿਹਾ ਪੂਰਾ ਪ੍ਰੋਗਰਾਮ। ਦੂਰੋਂ ਦੂਰੋਂ ਪੰਜਾਬ ਤੋਂ ਇਲਾਵਾ ਇੱਥੇ ਨਾਲ ਜਿਹੜਾ ਲੱਗਦਾ ਹਰਿਆਣੇ ਦਾ ਏਰੀਆ, ਉੱਥੋਂ ਵੀ ਲੋਕ ਇੱਥੇ ਕਿਸਾਨ ਵੀਰ ਆਏ ਇੱਥੇ ਮੇਲੇ ਦੇ ਵਿੱਚ ਪਹੁੰਚੇ ਹੋਏ ਆ। ਨਵੀਆਂ ਨਵੀਆਂ ਤਕਨੀਕਾਂ ਦੇਖਣ ਵਾਸਤੇ ਇੱਥੇ ਆਏ ਹੋਏ ਆ ਜੀ। ਆਹ ਦੇਖੋ, ਤੁਸੀਂ ਵਿਜ਼ੂਅਲਸ ਦੇਖ ਸਕਦੇ ਹੋ ਜੀ। 2 ਤੇ 3 ਸਤੰਬਰ ਨੂੰ ਮੇਲਾ ਇਹ ਚੱਲਿਆ ਹੈਗਾ ਜੀ। ਅੱਜ ਆਖਰੀ ਦਿਨ ਹੈ ਮੇਲੇ ਦਾ। ਇਹ BKT tyre ਵਾਲਿਆਂ ਦੇ, ਤੁਸੀਂ ਆਹ ਦੇਖੋ ਜੀ। ਇਹ ਜਿੱਥੇ ਵੀ ਕਿਸਾਨ ਮੇਲਾ ਹੁੰਦਾ, ਇਹ ਕੰਪਨੀ ਵੱਡੀਆਂ ਵੱਡੀਆਂ ਜਿਹੜੀਆਂ ਕੰਪਨੀਆਂ ਜ਼ਰੂਰ ਪਹੁੰਚਦੀਆਂ। ਟਾਇਰ ਦੇਖੋ ਇਹਨਾਂ ਦਾ। ਇਹ ਹੁਣ ਸਮਝ ਨਹੀਂ ਆਉਂਦੀ ਵੀ ਇਹ ਕਿਹੜੇ ਟਰੈਕਟਰ 'ਚ ਲੱਗੂਗਾ। ਇਹ ਤਾਂ ਹੁਣ ਆਹ ਕੰਪਨੀ ਵਾਲੇ ਦੱਸ ਸਕਦੇ ਆ ਕਿਹੜੇ ਟਰੈਕਟਰ 'ਚ ਲੱਗੂਗਾ, ਇਹ ਕਿੱਥੇ ਲੱਗੂਗਾ। ਵੀਰੇ, ਵੀਰੋ, ਇਹ ਕਿੱਥੇ ਲੱਗੂਗਾ ਇਹ ਜਿਹੜਾ ਇਹ?
ਬਣੂਗਾ ਮਾਡਲ। ਇਹ ਤਾਂ ਹਲੇ ਕਿਤੇ ਨਹੀਂ ਲੱਗਣਾ, ਬਾਕੀ ਤਾਂ ਲੱਗਣ ਵਾਲੇ।
ਅੱਛਾ, ਇਹ ਤਾਂ ਲੱਗਣ ਵਾਲੇ ਹੈਗੇ ਆ। ਠੀਕ ਹੈ ਜੀ। ਇਹ ਕੰਪਨੀ ਦੇ ਟਾਇਰ ਤਾਂ ਵਧੀਆ ਵੈਸੇ ਤਾਂ ਇਹਦੇ, ਹਨਾ?
ਹਾਂਜੀ।
ਟਾਇਰ ਤਾਂ ਵਧੀਆ ਇਹਨਾਂ ਦੇ। ਠੀਕ ਹੈ। ਲਓ ਜੀ, ਸਭ ਇੱਥੇ ਦੇਖਣ ਆਏ ਹੋਏ ਆ ਜੀ, ਆਨੰਦ ਮਾਣ ਰਹੇ ਜੀ ਮੇਲੇ ਦਾ। ਤੇ ਆਪਾਂ ਤੁਹਾਨੂੰ ਹੋਰ ਵੀ ਅੱਗੇ ਦਿਖਾਉਣੇ ਆ ਜੀ। ਆਹ ਟਾਇਰ ਦੇਖੋ ਇਹਨਾਂ ਦੇ, ਟਾਇਰ ਗਜਬ ਦੇ ਹੁੰਦੇ ਆ ਇਹਨਾਂ ਦੇ। ਆਹ ਨਿਆਣੇ ਵੀ ਦੇਖਣ ਆਏ ਹੋਏ ਆ, ਕਮਾਲ ਦੀ ਗੱਲ ਹੈ ਜੀ। ਆਹ ਟਾਇਰ ਦਿਖਾਉਣੇ ਤੁਹਾਨੂੰ, ਆਹ ਦੇਖੋ ਪਹਿਲਾਂ ਤਾਂ। ਇੱਥੇ ਇਹ ਜਿਹੜਾ ਓਪਨ ਏਰੀਆ ਹੈਗਾ ਸਾਰਾ ਨਾ, ਇਹ ਵੱਡੀਆਂ ਵੱਡੀਆਂ ਕੰਪਨੀਆਂ ਨੇ ਆਪਣੇ ਸਟਾਲ ਇੱਥੇ ਲਗਾਏ ਹੋਏ ਆ। Rajpura ਦੇ ਵਿੱਚ ਅਨਾਜ ਮੰਡੀ ਦੇ ਵਿੱਚ ਇਹ ਮੇਲਾ ਚੱਲਦਾ ਪਿਆ ਜੀ। ਤੇ ਆਪਾਂ ਤੁਹਾਨੂੰ ਜਿਹੜੇ ਹੋਰ ਵੀ ਇੱਥੇ ਪੰਜਾਬ ਦੇ ਜਾਂ ਇਸ ਤੋਂ ਬਾਹਰ ਦੇ ਜਿਹੜੀਆਂ ਚੀਜ਼ਾਂ ਲੈ ਕੇ ਆਏ ਹੋਏ ਆ, ਸੀਡਸ ਹੈਗਾ, ਹੋਰ ਚੀਜ਼ਾਂ ਇਸ ਤਰ੍ਹਾਂ ਦੀ ਹੈਗੀਆਂ, ਉਹ ਤੁਹਾਨੂੰ ਆਪਾਂ ਦਿਖਾਉਂਦੇ ਆ ਜੀ। ਇਹ ਮੇਲੇ ਦੀ ਇੱਕ ਝਲਕ ਤੁਹਾਨੂੰ ਦਿਖਾ ਰਿਹਾ ਜੀ। ਸਟੈਂਡਰਡ ਜਿਹੜਾ ਕੰਬਾਈਨ ਹੈਗਾ, ਇਹ ਉਹਨਾਂ ਦਾ ਇੱਥੇ ਸਟਾਲ ਲੱਗਾ ਹੋਇਆ ਹੈਗਾ ਜੀ। ਲਓ, ਆ ਸਰਬਨ ਐਗਰੋਵਿਜ਼ਨ ਵਾਲਿਆਂ ਦਾ ਇੱਥੇ ਲੱਗਾ ਹੋਇਆ ਜੀ। ਆ ਦੇਖੋ ਤੁਸੀਂ, ਖੇਤੀ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਸੰਦ ਹੈਗੇ ਆ, ਇਹਨਾਂ ਦੀ ਇੱਕ ਬਹੁਤ ਵੱਡੀ ਅਹਿਮੀਅਤ ਹੈਗੀ ਆ। ਇਸ ਕਰਕੇ ਸ਼ਾਇਦ ਇੱਥੇ ਭੀੜ ਜ਼ਿਆਦਾ ਆ, ਦੇਖਦੇ ਪਏ ਆ। ਨਵੀਂ ਜਿਹੜੀ ਤਕਨੀਕ ਆਈ ਹੈ, ਉਹਨੂੰ ਵੀ ਦੇਖਦੇ ਪਏ ਆ ਸਾਰੇ। ਆ ਛੋਟੇ ਛੋਟੇ ਜਵਾਕ ਵੀ ਇੱਥੋਂ ਆਏ ਹੋਏ ਆ। ਬੇਟਾ, ਕਿੱਥੋਂ ਆਏ ਹੋ?
ਅਸੀਂ ਰਾਜਪੁਰੇ ਤੋਂ।
ਅੱਛਾ, ਰਾਜਪੁਰੇ ਦਾ ਲੋਕਲ ਹੀ ਆ ਤੁਸੀਂ ਹੈਂ?
ਹਾਂਜੀ, ਅਸੀਂ ਲੋਕਲ ਹੀ ਰਹਿੰਦੇ।
ਠੀਕ ਹੈ। ਆਹ ਦੇਖੋ ਜੀ, ਨਵੀਆਂ ਨਵੀਆਂ ਚੀਜ਼ਾਂ ਇੱਥੇ ਆਈਆਂ ਹੋਈਆਂ ਹੈਗੀਆਂ। ਵੈਸੇ ਸਭ ਤੋਂ ਜ਼ਿਆਦਾ ਦੇਖਣ ਵਾਲੇ ਇੱਥੇ ਹੀ ਨਜ਼ਰ ਆਉਂਦੇ ਪਏ ਹੈਗੇ ਆ, ਕਿਉਂਕਿ ਇਹ ਕਿਸਾਨਾਂ ਦੇ ਨਾਲ, ਹਰ ਜਿਹੜਾ ਖੇਤੀਬਾੜੀ ਕਰਦਾ ਕਿਸਾਨ, ਉਹਦੇ ਨਾਲ ਇਹ ਚੀਜ਼ਾਂ ਸੰਬੰਧਿਤ ਹੈਗੀਆਂ। ਇਹ ਤਾਂ ਮੇਲੇ ਦੀ ਆਪਾਂ ਤੁਹਾਨੂੰ ਇੱਕ ਝਲਕ ਦਿਖਾ ਰਹੇ ਹਾਂ। ਤੇ ਇਹ ਦੇਖੋ ਤੁਸੀਂ, ਉਹ ਬੱਲੇ, ਆਹ ਦੇਖੋ। ਆਹ ਤੋਪ ਜਿਹੀ ਲੱਗਦੀ ਹੈ, ਪਤਾ ਨਹੀਂ ਕਿਆ ਸੌਦਾ ਇਹ। ਹਾਂਜੀ,
ਆਪਾਂ ਚਾਰ ਇੱਕ ਪਾਸੇ ਇਹ ਤਾਂ ਤੇ 10।
ਇਹ ਤਾਂ ਖਾਸੀ ਜ਼ਮੀਨ ਬੜੀ ਹੋਵੇ, ਉਹਦੇ ਉੱਪਰ ਹੈ ਜੀ ਇਹ।